ਆਪਣਾ ਹਰਜਿੰਦਰ ਸਿੰਘ ਜੀ।
ਪਿੰਡ?
ਪਿੰਡ ਚਾੜਪੁਰ।
ਕੀ ਮਸਲਾ ਤੇ ਮੁਸ਼ਕਲ ਜੀ?
ਮਸਲਾ ਜੀ, ਸਾਡੀ ਜ਼ਮੀਨ ਆ ਤੇ ਇੱਥੇ ਦਰਿਆ ਨੇ ਬੜੀ ਰੇਤ ਚਾੜ੍ਹਤੀ ਆ। ਤੇ ਅਸੀਂ ਮਸਾਂ ਹੀ ਰਾਹ ਰੂਹ ਬਣਾ ਕੇ ਤੇ ਲੱਗੇ ਜ਼ਮੀਨ ਆਪਣੀ ਸਾਫ਼ ਕਰਨ, ਤੇ ਪੰਜਾਬ ਪੁਲਿਸ ਨੇ ਬੜਾ ਡੰਡਾ ਚਾੜ੍ਹਿਆ। ਉਹ ਆਂਹਦੇ ਰੇਤ ਨਹੀਂ ਪੁੱਟ ਸਕਦੇ ਤੇ ਮਾਈਨਿੰਗ ਮਹਿਕਮਾ ਆਣ ਕੇ ਸਾਨੂੰ ਪਰੇਸ਼ਾਨ ਕਰਨ ਡਿਆ ਬਾਰ-ਬਾਰ। ਅਸੀਂ ਤੇ ਇੱਕ ਬੰਨੇ ਸਰਕਾਰ ਆਂਹਦੀ ਆ ਵੀ ਜਿਹਦਾ ਖੇਤ ਉਹਦੀ ਰੇਤ, ਜੇ ਅਸੀਂ ਆਪਣੀ ਪੈਲੀ ਲੱਗੇ ਸਾਫ਼ ਕਰਨ ਤੇ ਅਸੀਂ ਬਹੁਤ ਪਰੇਸ਼ਾਨ ਹੋਏ।
ਕਿਹੜੀ ਫਸਲ ਸੀ, ਕਾਹਦੀ?
ਗੰਨੇ ਦੀ ਫਸਲ ਜੀ।
ਸਾਰੀ ਮਾਰੀ ਗਈ ਹੈ?
ਸਾਰੀ ਮਰੀ ਗਈ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੋ ਕਰਦੇ ਵੀ ਸਾਨੂੰ ਸਾਡਾ ਖੇਤ ਖਾਲੀ ਕਰਨ ਦਿਓ।
ਮੇਰਾ ਨਾਮ ਗੁਰਪਾਲ ਸਿੰਘ ਹੈ ਜੀ।
ਪਿੰਡ?
ਪਿੰਡ ਮੇਰਾ ਸੂਫੀਆਂ। ਇਹ ਮੇਰਾ ਭਰਾ ਆ ਜੀ ਪਿੰਡ ਚਾੜਪੁਰ ਤੋਂ। ਹਾਂਜੀ। ਇਹਨਾਂ ਦਾ ਗੰਨੇ ਦਾ ਖੇਤ ਹੈ, ਇਹਦੇ ਵਿੱਚ ਬਹੁਤ ਜ਼ਿਆਦਾ 6-6 ਫੁੱਟ ਵਿੱਚੇ ਰੇਤ ਤੇ ਵਿੱਚੇ ਮਿੱਟੀ ਜਿਹੜੀ ਉਹ ਚੜ੍ਹ ਗਈ, ਸਾਰਾ ਗੰਨਾ ਇਹਨਾਂ ਦਾ ਜਿਹੜਾ ਤਬਾਹ ਹੋ ਗਿਆ। ਅਸੀਂ ਇਹ ਵੀਰ ਦੇ ਨਾਲ ਇਹਦੀ ਹੈਲਪ ਕਰਕੇ ਆਪਣੇ ਭਰਾ ਦੀ ਤੇ ਚਲੋ ਇਹਦੀ ਪੈਲੀ ਲੱਗੇ ਖੇਤ ਇਹਦਾ ਖਾਲੀ ਕਰਕੇ ਦੇਣ ਲੱਗੇ ਹਾਂ ਕਿ ਚਲੋ ਜੇ ਇਹਦੀ ਫਸਲ ਗੰਨੇ ਦੀ ਖਰਾਬ ਹੋ ਗਈ ਹੈ ਹੜ੍ਹਾਂ ਦੀ ਮਾਰ ਕਰਕੇ, ਤੇ ਇਹਦੀ ਜਿਹੜੀ ਕਣਕ ਹੈ ਉਹ ਕਿਸ ਤਰ੍ਹਾਂ ਇਹਦੇ ਨਾਲ ਹੋ ਕੇ ਆਪਣੇ ਭਰਾ ਦੇ ਤੇ ਇਹਦੀ ਕਣਕ ਬਚਾ ਦਈਏ ਸਫਾਈ ਕਰਕੇ। ਅੱਜ ਅਸੀਂ ਇੱਥੇ ਜਦੋਂ ਹੀ ਆਪਣੇ ਟਰੈਕਟਰ ਟਰਾਲੀਆਂ ਤੇ ਮਸ਼ੀਨ ਲੈ ਕੇ ਤੇ ਖੇਤ ਦੀ ਸਫਾਈ ਸ਼ੁਰੂ ਕੀਤੀ ਹੈ ਜੀ, ਉਸੇ ਵੇਲੇ ਹੀ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਦੇ ਨਾਲ ਹੀ ਇੱਕ ਦੋ ਮਾਈਨਿੰਗ ਦੇ ਮੁਲਾਜ਼ਮ ਲੈ ਕੇ ਤੇ ਆਣ ਕੇ ਉਹਨਾਂ ਨੇ ਡੱਕ ਦਿੱਤਾ ਵੀ ਤੁਹਾਨੂੰ ਪਰਮਿਸ਼ਨ ਕਿੱਥੇ, ਤੁਹਾਨੂੰ ਕਿਹਨੇ ਕਿਹਾ ਵੀ ਇਹ ਖੇਤ ਜਿਹੜਾ ਖਾਲੀ ਕਰੋ ਰੇਤ ਦਾ, ਤੁਸੀਂ ਇੱਥੋਂ ਨਹੀਂ ਚੁੱਕ ਸਕਦੇ। ਜਦੋਂ ਕਿ ਸਾਨੂੰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਹਦਾਇਤਾਂ ਨੇ ਕਿ ਤੁਸੀਂ ਜਿਹੜੇ ਜਿਸ ਦੀ ਖੇਤ ਉਸ ਦਾ ਰੇਤ ਆ ਜੋ ਵੀ, ਉਹਨੂੰ ਆਪਣੀ ਪੈਲੀ ਨੂੰ ਹੀ ਸਾਫ਼ ਕਰ ਸਕਦੇ ਆ। ਉਲਟਾ ਸਾਡੀ ਹੈਲਪ ਕਰਨ ਦੀ ਬਜਾਏ ਸਾਨੂੰ ਹਰਾਸਮੈਂਟ ਕੀਤਾ ਜਾ ਰਿਹਾ ਕਿ ਤੁਸੀਂ ਖੇਤ ਦੇ ਵਿੱਚੋਂ ਰੇਤ ਨਹੀਂ ਚੁੱਕ ਸਕਦੇ। ਅਸੀਂ ਆਪਣੇ ਸਾਥੀ ਹੋਰ ਵੀ ਸੱਜਣਾਂ ਨੂੰ ਨਾਲ ਲੈ ਕੇ ਆਏ ਹਾਂ ਕਿ ਚਲੋ ਵੀਰ ਦੀ ਮਦਦ ਕਰੀਏ ਤੇ ਇਹਦਾ ਜਿਹੜਾ ਖੇਤ ਹੈ ਕਿਸ ਤਰ੍ਹਾਂ ਖਾਲੀ ਕਰਕੇ ਇਹਦੀ ਭਰਾ ਦੀ ਕਣਕ ਜਿਹੜੀ ਬਚਾ ਦਈਏ। ਤੁਸੀਂ ਵੇਖਿਆ ਹੀ ਕਿੱਦਾਂ 7-7 ਫੁੱਟ ਇੱਥੇ ਵਿੱਚੇ ਰੇਤ, ਵਿੱਚੇ ਮਿੱਟੀ, ਕਮਾਦ ਆ ਵਿੱਚੇ ਜੀ, ਗੰਨਾ ਵਿੱਚੇ ਹੀ ਸਾਰਾ ਮਿਕਸ ਹੋਇਆ। ਇਹਨੂੰ ਅਸੀਂ ਬਾਹਰ ਲੱਗੇ ਹਾਂ ਕੱਢਣ ਤੇ ਪਰ ਪੁਲਿਸ ਪ੍ਰਸ਼ਾਸਨ ਤੇ ਜਿਹੜਾ ਮਾਈਨਿੰਗ ਡਿਪਾਰਟਮੈਂਟ ਆ, ਉਹਨਾਂ ਨੇ ਸਾਨੂੰ ਆ ਕੇ ਬਾਰ-ਬਾਰ ਡੱਕਣ ਡੇ ਆ। ਕੁਝ ਬੰਦੇ ਜਿਹੜੇ ਆ ਉਹ ਸਾਨੂੰ ਇਹ ਕੰਮ ਕਰਨ ਤੋਂ ਰੋਕਣ ਡੇ ਆ। ਅਸੀਂ ਫੇਰ ਪ੍ਰਸ਼ਾਸਨ ਨੂੰ ਤੇ ਮਾਈਨਿੰਗ ਡਿਪਾਰਟਮੈਂਟ ਨੂੰ, ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਕੁਲਦੀਪ ਸਿੰਘ ਧਾਰੀਵਾਲ ਜੀ ਬਹੁਤ ਹੀ ਸਾਡੇ ਜੋ ਐਮਐਲਏ ਸਾਡੇ ਹਲਕੇ ਦੇ, ਉਹਨਾਂ ਨੇ ਸਾਨੂੰ ਇਹ ਪ੍ਰੋਜੈਕਟ ਜਿਹੜਾ ਸ਼ੁਰੂ ਕਰਾ ਕੇ ਦਿੱਤਾ ਵੀ ਜਿਹੜੀਆਂ ਜ਼ਮੀਨਾਂ ਨੇ ਆਪਣੇ ਭਰਾਵਾਂ ਦੀਆਂ ਖਾਲੀ ਕਰਾ ਕੇ ਨਾਲ ਉਹਨਾਂ ਦੀ ਕਣਕ ਦੀ ਬਿਜਾਈ ਕਰਾਓ। ਤੇ ਦੂਜੇ ਬੰਨੇ ਹੁਣ ਉਸੇ ਤਰ੍ਹਾਂ ਹੀ ਸਾਨੂੰ ਆ ਕੇ ਪ੍ਰਸ਼ਾਸਨ ਡੱਕਣ ਡਿਆ। ਅਸੀਂ ਚਾਹੁੰਦੇ ਹਾਂ ਕਿ ਸਾਨੂੰ ਖੇਤ ਜਿਹੜੇ ਆ ਇਹ ਖਾਲੀ ਕਰ ਦਿੱਤੇ ਜਾਣ, ਤਾਂ ਜੋ ਅਸੀਂ ਇਹਨਾਂ ਭਰਾਵਾਂ ਦੀਆਂ ਜਿਹੜੀਆਂ ਜ਼ਮੀਨਾਂ ਆਬਾਦ ਕਰਾ ਕੇ ਹੋਰ ਮਹੀਨੇ ਤੱਕ, ਤੁਹਾਨੂੰ ਪਤਾ ਜੀ ਕਣਕ ਦਾ ਸੀਜ਼ਨ ਸ਼ੁਰੂ ਹੋ ਜਾਣਾ ਤੇ ਹੁਣ ਝੋਨੇ ਦੀ ਵਾਢੀ ਵੀ ਸ਼ੁਰੂ ਹੋਣੀ ਆ। ਅਸੀਂ ਕਿਹਾ ਜਿੰਨੇ ਦਿਨ ਫ੍ਰੀ ਆ ਓਨੇ ਦਿਨ ਇਹਦੇ ਨਾਲ ਮਦਦ ਕਰਕੇ ਤੇ ਇਹਦੀ ਜਿਹੜੀ ਫਸਲ ਆ ਜਿਹੜੀ ਬਿਜਾਈ ਕਰਾ ਸਕੀਏ। ਥੱਲੇ ਵੇਖੋ ਜੀ ਤੁਸੀਂ ਕਿਸ ਤਰ੍ਹਾਂ ਗੰਨੇ ਜਿਹੜੇ ਗੰਨੇ ਦੇ ਮੁੱਢਾਂ ਤੋਂ ਲੈ ਕੇ ਤੇ ਸਿਰੇ ਤੱਕ ਜਿਸ ਤਰ੍ਹਾਂ ਰੇਤ ਹੀ ਰੇਤ ਚੜ੍ਹੀ ਹੋਈ ਆ। ਇਹਨੂੰ ਅਸੀਂ ਬਾਹਰ ਕੱਢਾਂਗੇ ਤੇ ਫੇਰ ਹੀ ਇਹ ਭਰਾ ਦੀ ਜਿਹੜੀ ਕਣਕ ਬਚਾ ਸਕਦੇ ਆ ਜੀ। ਕਿਸਾਨ ਤੇ ਅੱਗੇ ਮਾਰਿਆ ਪਿਆ ਤੇ ਅਸੀਂ ਤੇ ਆਪਣੇ ਭਰਾ ਦੀ ਮਦਦ ਲਈ ਆਏ ਆ।
ਸੋ ਅਸੀਂ ਇਹੋ ਹੀ ਅਪੀਲ ਕਰਦੇ ਹਾਂ ਕਿ ਸਾਨੂੰ ਇਹ ਜਿਹੜਾ ਖੇਤ ਹੈ ਇਹਨੂੰ ਖਾਲੀ ਕਰਨ ਦੀ ਆਗਿਆ ਦਿੱਤੀ ਜਾਵੇ ਜੀ।
ਤੇ ਕੋਈ ਕੁਝ ਉਹਨਾਂ ਕੋਲ ਲਿਖਤੀ ਦਰਖਾਸਤ ਵੀ, ਉਹ ਲਿਖਤੀ ਮਨਜ਼ੂਰੀ ਲੈਣ ਬਾਰੇ ਵੀ ਕਿਹਾ ਤੁਹਾਨੂੰ ਕਿ ਨਹੀਂ ਜਿਹੜੇ ਆਏ ਸੀ?
ਸਾਨੂੰ ਉਹਨਾਂ ਨੇ ਕਿਹਾ ਜੀ ਕੋਈ ਪਰਮਿਸ਼ਨ ਲਿਆਓ ਲਿਖਤੀ, ਪਰ ਜਿਹੜੀ ਸਾਨੂੰ ਤਾਂ ਹੁਣ ਪਤਾ ਨਹੀਂ ਇਹਨਾਂ ਚੀਜ਼ਾਂ ਦਾ। ਹੁਣ ਇੱਕ ਪੇਜ ਆ ਜਿਹੜਾ ਅਸੀਂ ਲਿਖਾ ਕੇ ਵੀ ਲਿਆਂਦਾ, ਉਹ ਵੀ ਸਾਡੇ ਕੋਲ ਹੈਗਾ ਆ ਕਿ ਉਹ ਵੀ ਤੁਹਾਨੂੰ ਵਿਖਾਉਂਦੇ ਆ, ਲਿਖਤ ਆ ਜਿਹੜੀ ਸਾਡੇ ਕੋਲ, ਤਾਂ ਜੋ ਉਹ ਵੀ ਅਸੀਂ ਦਿਖਾ ਦਿੰਦੇ ਆ ਵੀ ਆਪਣੀ ਮਨਜ਼ੂਰੀ ਵੀ ਲੈ ਕੇ ਆਏ ਆ, ਲਿਖਾ ਕੇ ਵੀ ਲਿਆਂਦਾ ਬਕਾਇਦਾ ਕਿ ਅਸੀਂ ਆਹ ਖੇਤ ਜਿਹੜੇ ਖਾਲੀ ਕਰਨੇ ਚਾਹੁੰਦੇ ਆ। ਪਰ ਫਿਰ ਵੀ ਸਾਨੂੰ ਬਾਰ-ਬਾਰ ਜਿਹੜੀ ਪ੍ਰਸ਼ਾਸਨ ਹੈ ਉਹ ਆਣ ਕੇ ਡੱਕ ਰਿਹਾ ਵੀ ਤੁਸੀਂ ਖੇਤ ਖਾਲੀ ਨਹੀਂ ਕਰ ਸਕਦੇ, ਪਰਚਾ ਕਰ ਦੇਣਾ ਜੀ।
ਪਰਚਾ ਕਰ ਦੇਣਾ।
ਕਦੀ ਕੁਛ ਕਰਦੇ, ਕਦੀ ਕੁਛ ਕਰਦੇ, ਕਦੀ ਆ ਕੇ ਟਰਾਲੀਆਂ ਟਰੈਕਟਰਾਂ ਨੂੰ ਡੱਕਦੇ ਆ।
ਪਰ ਤੁਹਾਡਾ ਹੀ ਖੇਤ ਤੁਹਾਨੂੰ ਖਾਲੀ ਕਰਨ ਤੋਂ ਕਿਉਂ ਰੋਕਿਆ ਜਾ ਰਿਹਾ?
ਪਤਾ ਨਹੀਂ, ਸਾਨੂੰ ਤੇ ਖੁਦ ਨਹੀਂ ਕੋਈ ਸਮਝ ਆ ਰਹੀ ਜੀ ਕਿਉਂ ਸਾਨੂੰ ਬਾਰ-ਬਾਰ ਪਰੇਸ਼ਾਨ ਕੀਤਾ ਜਾ ਰਿਹਾ। ਹਾਲਾਂਕਿ ਸਾਡੀ ਮਦਦ ਕਰਨਾ, ਕਿਸਾਨ ਦੀ ਮਦਦ ਕਰਨਾ ਜਿਹੜਾ ਉਹ ਪ੍ਰਸ਼ਾਸਨ ਦਾ ਜਿਹੜਾ ਬਣਦਾ ਫਰਜ਼, ਤੇ ਅਸੀਂ ਆਪਣਾ ਇਹ ਭਰਾ ਆ ਤੇ ਇਹਦੇ ਨਾਲ ਹੋ ਕੇ ਅਸੀਂ ਕਿਹਾ ਵੀ ਚਲੋ
50,000 ਰੁਪਏ ਦਾ ਕੱਲ ਦਾ ਡੀਜ਼ਲ ਫੂਕਤਾ, ਅੱਜ ਅਸੀਂ ਰਾਹ ਬਣਾਇਆ ਤੇ ਇੱਕੋ ਟਿੱਪਰ ਅਜੇ ਭਰਿਆ ਤੇ ਪੁਲਿਸ ਤੇ ਆਂਦੇ ਵੀ ਅਸੀਂ ਪਰਚੇ ਕਰ ਦਨੇ ਤੁਹਾਡੇ ਤੇ, ਤੁਸੀਂ ਫਿਰ ਕਰਨ ਕੀ ਡਏ ਜੇ।
ਰਾਹ ਬਣਾਉਂਦੇ, ਅਸੀਂ ਕਿਹਾ ਤੇ ਅਸੀਂ ਤੇ ਮਦਦ ਕਰਨ ਡਏ ਆ ਵੀ ਆਪਣੇ ਭਰਾ ਨੇ ਲਾਗੇ ਲੋਕਲ, ਤੇ ਚਲੋ ਜੇ ਮੁਸੀਬਤ ਪੈ ਗਈ ਆ ਜੀ, ਵੇਖੋ ਹੁਣ ਜਿੰਨੀ ਆਪਾਂ ਹੱਲ ਕਰ ਸਕਦੇ ਆ, ਵੱਖ-ਵੱਖ ਥਾਂ ਤੇ ਵੱਖ-ਵੱਖ ਜਥੇਬੰਦੀਆਂ ਵੀ ਦਈਆਂ ਨੇ ਨਾਲ ਹੱਲ ਕਰਨ, ਤੇ ਅਸੀਂ ਵੀ ਆਪਣੇ ਘਰ 'ਚ ਆਪਣੇ ਭਰਾਵਾਂ ਦਾ ਜਿੰਨਾ ਸਾਥ ਦੇ ਸਕਦੇ ਆ ਉਹ ਦਿੰਦੇ ਆ, ਪਰ ਸਾਨੂੰ ਪ੍ਰਸ਼ਾਸਨ ਜਿਹੜਾ ਬਾਰ-ਬਾਰ ਡੱਕ ਰਿਹਾ।
ਅਸੀਂ ਕੀ ਕਰੀਏ ਦੱਸੋ?
ਅਸੀਂ ਹੱਥ ਜੋੜ ਕੇ ਅਪੀਲ ਕਰਦੇ ਆ ਕਿ ਸਾਨੂੰ ਜਿਹੜਾ ਇਹ ਖੇਤ ਹੈ ਇਹਨੂੰ ਖਾਲੀ ਕਰਨ ਦੀ ਆਗਿਆ ਦਿੱਤੀ ਜਾਵੇ ਤਾਂ ਜੋ ਇਸ ਭਰਾ ਦੀ
ਸਾਡਾ ਤਾਂ ਅੱਗੇ ਬਹੁਤ ਨੁਕਸਾਨ ਹੋ ਗਿਆ, 5-6 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਤੇ ਅਸੀਂ ਇਹਨੂੰ ਫਿਰ ਕਿੱਦਾਂ ਕਰਾਂਗੇ? ਮੁੜ ਕੇ ਹੁਣ ਤਾਂ ਸਾਰਿਆਂ ਕੋਲ ਸਮਾਂ ਹੈਗਾ ਕੋਈ 10-15 ਦਿਨ ਵੀ ਹੈਲਪ ਕਰਾ ਦੇਣੀਆਂ, ਮੁੜ ਕੇ ਕਿੰਨੇ ਆਉਣਾ ਤੇ ਕਿੰਨੇ ਜਾਣਾ।
ਮੁੜ ਕੇ ਕਿੰਨੇ ਆਉਣਾ ਜੀ ਅਸੀਂ।
ਹੁਣ ਸਰਕਾਰ ਨੇ ਵੀ ਖੁੱਲ੍ਹ ਦਿੱਤੀ ਇੱਕ ਮਹੀਨੇ ਤੱਕ, ਮੁੜ ਕੇ ਸਗੋਂ ਸਗੋਂ ਸਾਡਾ ਨੁਕਸਾਨ ਹੋ ਜਾਣਾ।